ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਕਿਲ੍ਹਾ ਰਾਏਪੁਰ ਗਿਆ ਸੀਗਾ ਜੀ। ਉੱਥੇ ਜਾ ਕੇ ਮੈਂ ਕਿਸੇ ਦੇ ਕਲੰਪ ਕੱਸਿਆ ਸੀ ਕੰਨ ਦੇ ਵਿੱਚ, ਉਹ ਦੋ ਕੰਨਾਂ ਨਾਲ ਕੱਸਦਾ ਪਿਆ ਸੀਗਾ ਅਤੇ ਅਚਾਨਕ ਮੇਰੇ ਦਿਮਾਗ ਦੇ ਵਿੱਚ ਆਇਆ, ਮੈਂ ਕਿਹਾ ਵੀ ਇਹ ਦੋ ਕੰਨਾਂ ਦੇ ਨਾਲ ਸੱਠ ਸੱਤਰ ਕਿੱਲੋ ਚੱਕੀ ਜਾਂਦਾ ਵਾ, ਵੀ ਕਿਉਂ ਨਾ ਮੈਂ ਇੱਕ ਕੰਨ ਦੇ ਨਾਲ ਚੱਕ ਦੇਵਾਂ। ਲੇਕਿਨ ਉਸ ਟਾਈਮ ਮੈਨੂੰ ਗਿਨੀਸ ਵਰਲਡ ਰਿਕਾਰਡ ਦਾ ਨਹੀਂ ਪਤਾ ਸੀ ਕਿ ਵੀ ਇਹਦਾ ਰਾਈਟ ਹੈਂਡ ਕੰਨ ਦੇ ਨਾਲ ਵੀ ਇੰਨਾ ਰਿਕਾਰਡ ਆ। ਅਤੇ ਮੈਂ ਫਿਰ ਜਦੋਂ ਉੱਥੋਂ ਦੀ ਘਰੇ ਆਇਆ, ਘਰੇ ਆ ਕੇ ਮੈਂ ਉਹ ਕਲੰਪ ਕਲੰਪ ਸਾਰਾ ਤਿਆਰ ਕੀਤਾ ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਸਰਚ ਮਾਰ ਕੇ ਦੇਖਾਂ ਵੀ ਇਹਦਾ ਗਿਨੀਸ ਵਰਲਡ ਰਿਕਾਰਡ ਤਾਂ ਨਹੀਂ ਕੋਈ।
ਜਿਹੜਾ ਤੁਸੀਂ ਉਹ ਕਲੰਪ ਤਿਆਰ ਕੀਤਾ ਗਿਆ, ਆਪਣੇ ਲਈ ਤਿਆਰ ਕੀਤਾ ਸੀ ਕਿ ਅ, ਜਿਨ੍ਹਾਂ ਦੇ ਲਈ ਤੁਸੀਂ ਕਿਸੇ ਹੋਰ ਲਈ ਤਿਆਰ ਕੀਤਾ ਸੀ?
ਨਹੀਂ, ਮੈਂ ਆਪਣੇ ਲਈ ਕੀਤਾ ਸੀ।
ਅੱਛਾ।
ਕਿਲ੍ਹਾ ਰਾਏਪੁਰ ਤਾਂ ਮੈਂ ਕੱਸ ਰਿਹਾ ਸੀਗਾ ਕੰਨ 'ਚ ਕਿਸੇ ਦੇ, ਅਤੇ ਉਹ ਪੰਜਾਹ ਕੁ ਸੱਠ ਕਿੱਲੋ weight ਚੱਕਦਾ ਪਿਆ ਸੀਗਾ।
ਅੱਛਾ।
ਅਤੇ ਫਿਰ ਮੈਂ ਜਦੋਂ ਉਹ ਕਲੰਪ ਬਣਾਇਆ, ਬਣਾ ਕੇ ਤਿਆਰੀ ਕੀਤੀ, ਪਹਿਲੇ ਦਿਨ ਹੀ ਮੈਂ ਵੀਹ ਕਿੱਲੋ ਚੱਕਤਾ ਸੀਗਾ। ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਸੰਬਰ ਦੇ ਮਹੀਨੇ 'ਚ ਮੈਂ ਨੱਬੇ ਕਿੱਲੋ ਚੱਕਤਾ ਸੀਗਾ ਅਤੇ ਰਿਕਾਰਡ ਹੈਗਾ ਵਾ ਤਿਰਾਸੀ ਛੇ ਸੌ ਦਾ ਰਿਕਾਰਡ ਆ। ਦੋ ਹਜ਼ਾਰ ਤੇਰ੍ਹਾਂ 'ਚ ਬਣਿਆ ਜੀ, ਟਰਕੀ 'ਚ, ਉਹ ਲੁਧਿਆਣੇ ਦੇ ਮੁੰਡੇ ਨੇ ਬਣਾਇਆ ਵਾ।
ਉਹ ਕਿੰਨੀ ਦੇਰ ਦਾ ਰਿਕਾਰਡ ਸੀ?
ਉਹ ਉਹਨੇ ਤਕਰੀਬਨ ਸੱਤ ਸੈਕਿੰਡ ਹੋਲਡ ਕੀਤਾ ਜੀ। ਉਹਨੇ ਬਿਆਸੀ ਛੇ ਸੌ ਚੱਕਿਆ ਵਾ, ਸੱਤ ਸੈਕਿੰਡ ਹੋਲਡ ਕੀਤਾ। ਅਤੇ ਚਲੋ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਚੱਕਿਆ ਵੀ ਪਚਾਸੀ ਕਿੱਲੋ ਆ ਅਤੇ ਆਪਣਾ ਹੋਲਡ ਵੀ ਚੌਦਾਂ ਸੈਕਿੰਡ ਹੋਇਆ ਵਾ।